ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਤੇ ਹੁਣ ਆ ਕਿਸ ਤਰ੍ਹਾਂ ਜਿਹੜਾ ਅ, ਯੂਥ ਕਾਂਗਰਸ ਵੱਲੋਂ ਅ, ਫ਼ਿਰੋਜ਼ਪੁਰ ਸ਼ਹਿਰ ਅੰਦਰ ਅ, ਜਿਹੜੀ ਸੀਵਰੇਜ ਦੀ ਵੱਡੀ ਸਮੱਸਿਆ ਪੈਦਾ ਹੋ ਗਈ ਆ, ਉਸ ਨੂੰ ਹੱਲ ਨਾ ਨਿਕਲਦਾ ਵੇਖ ਲੰਮੇ ਸਮੇਂ ਤੋਂ ਲੋਕ ਦਿੱਕਤਾਂ ਦਾ ਸਾਹਮਣਾ ਕਰ ਰਹੇ ਆ, ਉਸ ਵਜੋਂ ਰੋਸ ਪ੍ਰਗਟਾਇਆ ਜਾ ਰਿਹਾ ਸੀਵਰੇਜ ਬੋਰਡ ਦੇ ਸਾਹਮਣੇ ਧਰਨਾ ਮਾਰ ਕੇ। ਅਤੇ ਉਹਨਾਂ ਦੀ ਇੱਕੋ ਇੱਕ ਮੰਗ ਆ ਕਿ ਜਿਹੜੀ ਪੰਜਾਬ ਸਰਕਾਰ ਆ ਉਹ ਇਧਰ ਧਿਆਨ ਨਹੀਂ ਦੇ ਰਹੀ ਅਤੇ ਜਿਹੜਾ ਪੀਣ ਵਾਲਾ ਪਾਣੀ ਉਹਦੇ ਵਿੱਚ ਸੀਵਰੇਜ ਦਾ ਪਾਣੀ ਰਲ ਕੇ ਲੋਕਾਂ ਦੀ ਸਿਹਤ ਖਰਾਬ ਕਰ ਰਿਹਾ ਹੈ ਅਤੇ ਬਿਮਾਰੀਆਂ ਫੈਲਾ ਰਿਹਾ ਹੈ। ਇਹ ਵੱਡੀ ਸਮੱਸਿਆ ਫ਼ਿਰੋਜ਼ਪੁਰ ਦੀ ਆ। ਥੋੜਾ ਜਿਹਾ ਮੀਂਹ ਪੈਣ ਤੇ ਵੀ ਜਿਹੜਾ ਉਹ ਪਾਣੀ ਗਲੀਆਂ 'ਚ ਖੜ ਜਾਂਦਾ ਹੈ ਤੇ ਉਹਦੀ ਨਿਕਾਸੀ ਵੀ ਨਹੀਂ ਹੁੰਦੀ। ਆ ਸੀਵਰੇਜ ਜਗ੍ਹਾ ਜਗ੍ਹਾ ਤੋਂ ਬੈਠਾ ਪਿਆ। ਹੋਰ ਦੀਆਂ ਹੋਰ ਜਿਹੜੀਆਂ ਇੱਥੇ ਸੀਵਰੇਜ ਸਫਾਈ ਵਾਲੀਆਂ ਆ ਗੱਡੀਆਂ ਸੀ, ਮਸ਼ੀਨਾਂ ਸੀ, ਉਹਨਾਂ ਨੂੰ ਵੀ ਬਾਹਰ ਗਿੱਦੜਬਾਹੇ ਭੇਜਿਆ ਹੋਇਆ ਹੈ, ਕਿਉਂਕਿ ਉੱਥੇ ਇਲੈਕਸ਼ਨ ਚੱਲਣ ਵਾਲਾ। ਜਦ ਇਸ ਦੀ ਖਬਰ ਕਾਂਗਰਸ ਦੇ ਖਾਸ ਯੂਥ ਵਰਕਰਾਂ ਨੂੰ ਲੱਗੀ ਤਾਂ ਉਹਨਾਂ ਨੇ ਸੀਵਰੇਜ ਬੋਰਡ ਦੇ ਬਾਹਰ ਆ ਕੇ ਅ, ਧਰਨਾ ਮਾਰ ਦਿੱਤਾ ਤੇ ਜਿਸ ਵਿੱਚ ਅ, ਸਾਬਕਾ ਵਿਧਾਇਕ ਪਰਮਿੰਦਰ ਸਿੰਘ ਪਿੰਕੀ ਵੀ ਪਹੁੰਚੇ ਹੋਏ ਆ। ਆਓ ਦੇਖਦੇ ਹਾਂ ਕੀ ਕਹਿੰਦੇ ਆ ਯੂਥ ਕਾਂਗਰਸ ਅਤੇ ਸਾਬਕਾ ਵਿਧਾਇਕ ਪਰਮਿੰਦਰ ਸਿੰਘ ਪਿੰਕੀ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਲ ਜਾਂਦਾ ਹੈ, ਕਿਤੇ ਸੀਵਰੇਜ ਦਾ ਪਾਣੀ ਮਿਲ ਜੇ, ਉਦੋਂ ਮਾੜੀ ਗੱਲ ਕੋਈ ਹੋ ਸਕਦੀ ਹੈ? ਅੱਜ ਬਿਮਾਰੀਆਂ ਕਿਉਂ ਚੱਲ ਰਹੀਆਂ ਨੇ ਕੈਂਸਰ ਵਰਗੀਆਂ, ਮੈਂ ਪੁੱਛਣਾ ਚਾਹੁੰਦਾ ਹਾਂ। ਉੱਥੇ ਹੀ ਚੱਲਦੀਆਂ ਨੇ। ਇਉਂ ਹੀ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਗਿਆ ਸੀ ਕਿ ਪੀਜੀਆਈ ਆਊਗਾ, ਜਾ ਕੇ ਦੇਖ ਲਓ, ਵਜੀਦਪੁਰ ਸਾਹਿਬ ਦੇ ਨਾਲ ਪੀਜੀਆਈ ਬਣ ਰਿਹਾ ਕਿ ਨਹੀਂ। ਉਹਦੀਆਂ ਚਾਰ ਇਮਾਰਤਾਂ ਤੱਕ ਅਸੀਂ ਪਹੁੰਚ ਗਏ, ਚਾਰ ਇਮਾਰਤਾਂ ਤੱਕ ਪਹੁੰਚ ਗਏ ਹਾਂ।
ਸਰਦਾਰ ਪਰਮਿੰਦਰ ਸਿੰਘ ਪਿੰਕੀ ਜਿੰਦਾਬਾਦ! ਸਰਦਾਰ ਪਰਮਿੰਦਰ ਸਿੰਘ ਜੀ ਪਿੰਕੀ ਜਿੰਦਾਬਾਦ!
ਮੈਂ ਇਹਨਾਂ ਤਰ੍ਹਾਂ ਝੂਠ ਨਹੀਂ ਬੋਲਦਾ। ਅੱਜ ਇਲੈਕਸ਼ਨ ਕਰਾ ਲਿਓ, ਜੇ ਸੌ ਸੀਟਾਂ ਤੋਂ ਵੱਧ ਕਾਂਗਰਸ ਪਾਰਟੀ ਨਾਲ ਲੈ ਕੇ ਜਾਵੇ ਤੇ ਪਰਮਿੰਦਰ ਸਿੰਘ ਮੇਰਾ ਨਾਮ ਨਹੀਂ, ਪਰਮਿੰਦਰ ਸਿੰਘ ਮੇਰਾ ਨਾਮ ਨਹੀਂ। ਸੋ ਮੈਨੂੰ ਕਹਿਣਾ ਹੈ ਕਿ ਸ਼ਹਿਰ ਉਹ ਸ਼ਹਿਰ ਹੈ ਸ਼ਹੀਦਾਂ ਤੇ ਭਗਤ ਸਿੰਘ ਜੀ, ਰਾਜਗੁਰੂ ਤੇ ਸੁਖਦੇਵ ਜੀ ਦੇ ਨਾਮ ਤੇ ਸ਼ਹਿਰ ਜਿਹੜਾ ਸੀ ਚੱਲਦਾ ਹੈ, ਪਰ ਇਹਨਾਂ ਲੋਕਾਂ ਨੇ ਉਹਦੀ ਵੀ ਮਰਿਆਦਾ ਨਹੀਂ ਰੱਖੀ। ਜਦੋਂ ਮੈਂ ਇੱਥੇ ਆਇਆ ਸੀ ਤਾਂ ਕਹਿੰਦੇ ਹੁੰਦੇ ਸੀਗੇ ਕਿ ਇਹ ਬੈਕਵਰਡ ਤੇ ਪਿਛੜਾ ਇਲਾਕਾ ਹੈ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਇਲਾਕਾ ਜਿਹੜਾ ਹੈ ਬਾਰਡਰ ਇਲਾਕਾ ਜ਼ਰੂਰ ਹੈ, ਪਿਛੜੇ ਇਲਾਕਾ ਨਹੀਂ ਸੀ। ਪੰਜਾਬ ਦੀਆਂ ਸਭ ਤੋਂ ਵਧੀਆ ਮਸ਼ੀਨਾਂ ਫ਼ਿਰੋਜ਼ਪੁਰ ਦੇ ਵਿੱਚ ਢਾਈ ਢਾਈ ਕਰੋੜ ਰੁਪਏ ਦੀਆਂ ਲਿਆ ਕੇ ਦਿੱਤੀਆਂ, ਜਿਹਨੂੰ ਕਹਿੰਦੇ ਨੇ ਸੁਪਰ ਸਕਰ ਮਸ਼ੀਨਾਂ, ਕਿ ਸੀਵਰੇਜ ਕਿਤੇ ਰੁਕ ਨਹੀਂ ਸਕਦਾ ਸੀਗਾ, ਉਹਦੇ ਨਾਲ ਸਫਾਈ ਹੁੰਦੀ ਸੀ। ਅੱਜ ਜਿਹੜੀਆਂ ਤਿੰਨ ਤਿੰਨ ਮਸ਼ੀਨਾਂ ਨੇ ਇਹਨਾਂ ਨੇ ਬਾਹਰ ਭੇਜ ਦਿੱਤੀਆਂ ਨੇ। ਮੈਂ ਪੁੱਛਣਾ ਚਾਹੁੰਦਾ ਕਿ ਉਹ ਕਿਹਦੇ ਪੈਸਿਆਂ ਨਾਲ ਆਈਆਂ ਸੀਗੀਆਂ? ਉਹ ਫ਼ਿਰੋਜ਼ਪੁਰ ਦੇ ਟੈਕਸ ਪੇਅਰ ਦੇ ਪੈਸਿਆਂ ਨਾਲ ਆਈਆਂ ਸੀਗੀਆਂ, ਹਿੰਦੁਸਤਾਨ ਦੀ ਸਰਕਾਰ ਤੋਂ ਮੈਂ ਲੈ ਕੇ ਆਇਆ ਸੀਗਾ। ਇਹ ਗੱਲਾਂ ਕਰਦੇ ਫਿਰਦੇ ਨੇ। ਜੇ ਮੈਂ ਗੱਲ ਕਰਾਂ ਲਾਅ ਐਂਡ ਆਰਡਰ ਦੀ, ਅੱਜ ਕਿਤੇ ਡਾਕੇ ਪੈ ਰਹੇ ਨੇ, ਕਿਤੇ ਮੇਰੇ ਭੈਣਾਂ ਦੀਆਂ ਮੋਬਾਈਲ ਖੋਏ ਜਾ ਰਹੇ ਨੇ, ਕਿਸੇ ਦੇ ਕੰਨਾਂ ਦੇ ਵਿੱਚੋਂ ਵਾਲੀਆਂ ਖੋਈਆਂ ਜਾ ਰਹੀਆਂ ਨੇ। ਇਹ ਰਾਜ ਹੈ ਤੁਹਾਡਾ?
ਇਹ ਜਿਹੜੇ ਲੋਕ ਆਏ ਸੀ, ਇਹਨਾਂ ਨੇ ਕੁਝ ਨਹੀਂ ਕਰਨਾ।
उसका नाम ले लो, एक्सीएन का नाम ले।
ਇਹ ਤਾਂ ਇੱਕ ਲੋਟੂ ਟੋਲਾ ਏ।
बाइट बाद में कर,
ਇਹ ਲੋਟੂ ਟੋਲੇ ਦਾ ਸਾਰਾ ਕੁਝ ਲੋਕਾਂ ਨੇ ਦੇਖ ਲਿਆ। ਇਸ ਕਰਕੇ ਆਪਾਂ ਫਿਰੋਜ਼ਪੁਰ ਵਾਲਿਓ ਜਾਗੀਏ, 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 ਜਾਗੀਏ।
बात कर लो वैसे ही।
ਫਿਰੋਜ਼ਪੁਰ ਨੂੰ, ਜਿਹੜਾ ਫਿਰੋਜ਼ਪੁਰ ਤਰੱਕੀ ਦੀਆਂ ਲੀਹਾਂ ਤੇ ਸੀ, ਉਹਨੂੰ ਫੇਰ ਤਰੱਕੀ ਦੀਆਂ ਲੀਹਾਂ ਤੇ ਅੱਗੇ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਵੇਂ ਤੁਸੀਂ ਜਾਣਦੇ ਕਿ ਅੱਜ ਫਿਰੋਜ਼ਪੁਰ ਦਾ ਹਾਲ ਜਿਹੜਾ ਬੜਾ ਬੁਰਾ ਹਾਲ ਹੈ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਜਿਹੜਾ ਸੀਵਰੇਜ ਸਿਸਟਮ ਹੈ, ਫਿਰੋਜ਼ਪੁਰ ਦਾ ਸੀਵਰੇਜ ਸਿਸਟਮ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ ਕਿ ਫਿਰੋਜ਼ਪੁਰ ਦੇ ਸਕੂਲਾਂ ਦੇ ਬੱਚੇ ਸਕੂਲ ਜਾਣ ਲੱਗਿਆ ਆਪਦੇ ਬੂਟ ਹੱਥਾਂ ਦੇ ਵਿੱਚ ਲੈ ਕੇ ਜਾਂਦੇ ਨੇ। ਬੜੇ ਦੁੱਖ ਦੀ ਗੱਲ ਹੈ। ਔਰ ਇੱਥੋਂ ਦੀ ਜਿਹੜੀ ਸਰਕਾਰ ਹੈ, ਜਿਹੜਾ ਭੁੱਲਰ ਐਮਐਲਏ ਆ, ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਕਾਂਗਰਸ ਸਰਕਾਰ ਦੇ ਟਾਈਮ ਸਰਦਾਰ ਪਰਮਿੰਦਰ ਸਿੰਘ ਪਿੰਕੀ ਨੇ ਸੀਵਰੇਜ ਨੂੰ ਸਾਫ਼ ਕਰਨ ਲਈ ਗੱਡੀਆਂ ਦਿੱਤੀਆਂ ਸੀ, ਉਹ ਗੱਡੀਆਂ ਇਹਨਾਂ ਨੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਭੇਜ ਦਿੱਤੀਆਂ ਔਰ ਇੱਥੋਂ ਦੇ ਜਿਹੜੇ ਮੁਲਾਜ਼ਮ ਨੇ, ਉਹ ਭੁੱਲਰ ਦੀ ਕਠਪੁਤਲੀ ਬਣ ਚੁੱਕੇ ਨੇ। ਔਰ ਮੈਂ ਦੱਸਣਾ ਚਾਹੁੰਦਾ ਕਿ ਫਿਰੋਜ਼ਪੁਰ ਦੇ ਲੋਕ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ, ਉਹ ਅੱਜ ਆਪਦੇ ਮੂੰਹ ਤੇ ਚਪੇੜਾਂ ਮਾਰਦੇ ਨੇ। ਔਰ ਦੱਸਣਾ ਚਾਹੁੰਦਾ ਕਿ ਫਿਰੋਜ਼ਪੁਰ ਦੇ ਲੋਕ ਅੱਜ ਸੜਕਾਂ ਤੇ ਇਸ ਲਈ ਆਏ ਨੇ ਕਿ ਫਿਰੋਜ਼ਪੁਰ ਦਾ ਬੁਰਾ ਹਾਲ ਹੈ। ਜਿਵੇਂ ਪਹਿਲਾਂ ਤੁਹਾਨੂੰ ਪਤਾ ਹੈ ਕਿ ਫਿਰੋਜ਼ਪੁਰ ਦੇ ਨਾਂ ਨਾਂ ਦੇ ਨਾਲ ਇੱਕ ਚੋਰਪੁਰ ਨਾਂ ਵੀ ਜੋੜ ਦਿੱਤਾ, ਕਿਉਂਕਿ ਇਹਦੇ ਚੋਰੀਆਂ ਬੜੀਆਂ ਹੁੰਦੀਆਂ ਨੇ। ਸਾਡੇ ਦੋ ਚਾਰ ਦਿਨ ਪਹਿਲਾਂ ਸਾਡੇ ਕੈਂਪ ਦੀ ਗੱਡੀ ਚੋਰੀ ਹੋਈ, ਪਰ ਅੱਜ ਪੰਜ ਦਿਨ ਹੋ ਗਏ ਨੇ, ਕਿਸੇ ਨੇ ਸਾਰ ਨਹੀਂ ਲਈ। ਔਰ ਮੈਂ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਫਿਰੋਜ਼ਪੁਰ ਦਾ ਸੀਵਰੇਜ ਸਿਸਟਮ ਠੀਕ ਨਾ ਹੋਇਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਫਿਰੋਜ਼ਪੁਰ ਨੂੰ ਝੀਲਾਂ ਦਾ ਸ਼ਹਿਰ ਵੀ ਕਿਹਾ ਜਾਊਗਾ, ਕਿਉਂਕਿ ਇੱਥੇ ਸੜਕਾਂ ਤੇ ਪਾਣੀ ਚੱਲਦਾ ਹੈ। ਔਰ ਮੈਂ ਦੱਸਣਾ ਚਾਹੁੰਦਾ ਸਰਕਾਰ ਨੂੰ ਕਿ ਜੇਕਰ ਸੀਵਰੇਜ ਸਿਸਟਮ ਤੁਸੀਂ ਸਹੀ ਨਹੀਂ ਕਰ ਸਕਦੇ ਤੇ ਤੁਸੀਂ ਬਸਤੀਆਂ ਦੇ ਵਿੱਚ ਬੇੜੀਆਂ ਦੇ ਦਿਓ ਤਾਂ ਕਿ ਬੱਚੇ ਬੇੜੀਆਂ ਤੇ ਚੜ੍ਹ ਕੇ ਸਕੂਲ ਜਾਣ। ਬੜੀ ਦੁੱਖ ਦੀ ਗੱਲ ਹੈ ਕਿ ਜਦੋਂ ਬੱਚੇ ਸਕੂਲ ਜਾਂਦੇ ਨੇ ਤਾਂ ਆਪਦੇ ਬੂਟ ਹੱਥਾਂ 'ਚ ਫੜ ਕੇ ਜਾਂਦੇ ਨੇ। ਆਹ ਡੀਸੀ ਮਾਡਲ ਰੋਡ ਵੇਖੋ, ਜਿਹੜਾ ਕਾਂਗਰਸ ਟਾਈਮ ਤੇ ਅਸੀਂ ਬਣਾਇਆ ਸੀ। ਅੱਜ ਉਹ ਸਕੂਲ ਲੋਕ ਜਾਣ ਲਈ ਬੱਚੇ ਸਕੂਲ ਦੇ ਵਿੱਚ ਬੜਾ ਮੁਸ਼ਕਲ ਹੁੰਦਾ ਹੈ। ਔਰ ਮੈਂ ਇਸ ਲਈ
ਬਿਲਕੁਲ ਤੁਸੀਂ ਦੇਖਿਆ ਵੀ ਇਹਨਾਂ ਨੇ ਆਪਣਾ ਰੋਸ ਪੂਰੇ ਜੋਸ਼ੋ ਖਰੋਸ਼ ਨਾਲ ਪ੍ਰਗਟਾ ਰਿਹਾ ਤੇ ਉਧਰ ਸੀਵਰੇਜ ਬੋਰਡ ਦੇ ਅਧਿਕਾਰੀ ਆਏ ਆ, ਉਹਨਾਂ ਨਾਲ ਗੱਲ ਕਰਦੇ ਆ, ਉਹਨਾਂ ਦਾ ਕੀ ਕਹਿਣਾ ਵੀ ਕਿੱਥੇ ਦਿੱਕਤਾਂ ਹੈਗੀਆਂ, ਕਿਉਂ ਨਹੀਂ ਸੀਵਰੇਜ ਦੀ ਸਫਾਈ ਹੁੰਦੀ, ਸਿਸਟਮ 'ਚ ਕਿੱਥੇ ਗੜਬੜਾ। ਆਓ ਸੁਣਦੇ ਆ ਕੀ ਕਹਿੰਦੇ ਆ।
ਬਾਦ ਮੋਗਾ ਉਹ ਹੁਣ ਆਪਣੇ ਕੋਲ ਵੈਸੇ ਦੋ ਗ੍ਰੈਬ ਬਕਟਾਂ ਮਸ਼ੀਨਾਂ ਹੈ, ਦੋ ਉਹ ਸਫਾਈ ਕਰ ਰਹੀਆਂ।
ਕਿ ਜਿਹੜੀ ਮਸ਼ੀਨ ਸਰਕਲ 'ਚ ਗਈ ਹੈ ਜਾਂ ਸਰਕਲ ਤੋਂ ਬਾਹਰ ਗਈ ਹੈ? ਜਿਵੇਂ ਵਿਧਾਇਕ ਜਿਹੜੇ ਆ ਸਾਬਕਾ ਕਹਿ ਰਹੇ ਆ ਕਿ ਬਾਹਰ ਗਈਆਂ, ਕੀ ਉਹ ਸਰ
ਉੱਥੇ ਰਿਕੁਆਇਰਮੈਂਟ ਹੁੰਦੀ ਹੈ ਨਾ ਜੀ, ਉੱਥੇ ਪੰਜਾਬ ਗਵਰਨਮੈਂਟ ਹੈ, ਉੱਥੇ ਉਹ ਭੇਜ ਦਿੰਦੀ ਜਿੱਥੇ ਵੀ ਜ਼ਿਆਦਾ ਨੈਸੈਸਿਟੀ।
ਕਿ ਜਦੋਂ ਫਿਰੋਜ਼ਪੁਰ ਨੂੰ ਜ਼ਰੂਰਤ ਸੀ, ਕੀ ਮਿਲਦੀਆਂ ਸੀਗੀਆਂ ਫਿਰੋਜ਼ਪੁਰ ਨੂੰ, ਬਾਹਰੋਂ ਆਉਂਦੀਆਂ ਸੀ ਇੱਥੇ?
ਨਹੀਂ, ਫਿਰੋਜ਼ਪੁਰ ਦੇ ਵਿੱਚ ਤਾਂ ਆਪਣੇ ਇੱਥੇ ਖੜੀ ਹੈ, ਪਰ ਹੁਣ ਜੇ ਪਿੱਛੇ ਇਲੈਕਸ਼ਨ ਕਰਕੇ ਟੈਂਡਰ ਨਹੀਂ ਹੋ ਸਕੇ। ਹੁਣ ਟੈਂਡਰ ਲਾਤੇ ਲਾਸਟ ਵੀਕ ਦੇ ਵਿੱਚ ਆਪਣੇ ਨੌ ਪੰਜ ਤਰੀਕ ਤੋਂ ਆਪਣੇ ਪੰਜ ਨੂੰ ਕੰਮ ਵੀ ਸ਼ੁਰੂ ਕੀਤਾ ਸੀ ਆਪਾਂ, ਠੀਕ ਹੈ ਨਾ ਜੀ। ਉਦੋਂ ਇਮੀਡੀਏਟਲੀ ਉੱਥੇ ਗਿੱਦੜਬਾਹਾ ਜ਼ਰੂਰਤ ਪੈ ਗਈ, ਉੱਥੇ ਲੈ ਗਏ। ਉਹ ਕਹਿੰਦੇ ਲੈ ਵੀ ਇੱਕ ਵਾਰੀ ਆਪਣੇ ਇਸ ਸੰਡੇ ਤੱਕ ਉੱਥੇ ਕੰਮ ਖਤਮ ਹੋ ਜਾਏਗਾ, ਸੋਮਵਾਰ ਨੂੰ ਆਪਾਂ ਨੂੰ ਉਹ ਵਾਪਸ ਕਰ ਦੇਣਗੇ।
ਪਰ ਸਰ, ਕਿਵੇਂ ਦੇਖਦੇ ਹੋ, ਕਾਫੀ ਦਿੱਕਤਾਂ ਜਿਹੜੀਆਂ ਵਾਰਡਾਂ ਦੇ ਵਿੱਚ ਆ ਰਹੀਆਂ ਹੈਗੀਆਂ ਨੇ, ਕਈ ਥਾਵਾਂ ਦੇ ਉੱਪਰ ਜਿਹੜਾ ਹੈ, ਅ, ਅੰਦਰੂਨੀ ਅ, ਜੇ ਸ਼ਹਿਰ ਦੀ ਗੱਲ ਕਰੀਏ ਤਾਂ ਗੰਦਾ ਪਾਣੀ ਜਿਹੜਾ ਮਿਕਸ ਹੋ ਕੇ ਆ ਰਿਹਾ ਹੈਗਾ, ਇਸ ਨੂੰ ਲੈ ਕੇ ਜਿਹੜਾ ਕੀ ਕੀਤਾ ਜਾ ਰਿਹਾ ਹੈਗਾ?
ਇਹਦੇ ਭਾਈ ਸਾਹਿਬ, ਹੁਣ ਨਾ ਬਰਸਾਤੀ ਮੌਸਮ ਚੱਲ ਰਿਹਾ, ਰੇਨੀ ਸੀਜ਼ਨ ਹੈ, ਮੌਨਸੂਨ ਸੀਜ਼ਨ। ਮੌਨਸੂਨ ਸੀਜ਼ਨ ਵਿੱਚ ਕੀ ਹੁੰਦਾ ਹੈ, ਇੱਕ ਤਾਂ ਬਰਸਾਤ ਪੈ ਗਈ, ਉਤੋਂ ਕੀ ਲਾਈਟ ਕੱਟ ਬਹੁਤ ਜ਼ਿਆਦਾ ਹੈ ਜਦੋਂ ਸੀਵਰ ਭਰ ਜਾਂਦੇ। ਇੱਕ ਜਿਹੜਾ ਰਾਮੇ ਵਾਲਾ ਅ, ਹਾਕੇ ਵਾਲਾ ਏਰੀਆ, ਇਹ ਲੋ ਉਹਦਾ ਯਾਨੀ ਕਿ ਜਿਹੜਾ ਲੈਵਲ ਹੈ, ਗਰਾਊਂਡ ਲੈਵਲ, ਉਹ ਸਾਢੇ ਤਿੰਨ ਇੱਕ ਮੀਟਰ ਡਾਊਨ ਹੈ। ਡਾਊਨ ਹੋਣ ਕਰਕੇ ਲੈ ਵੀ ਉੱਥੋਂ ਜਿਹੜਾ ਪਾਣੀ ਹੈ ਇੱਧਰ ਨੂੰ ਨਹੀਂ ਆਉਂਦਾ, ਠੀਕ ਹੈ ਨਾ? ਉਹਦੇ ਬਾਰੇ ਸੜਕ ਵੀ ਲਿਖਿਆ ਸੀ ਮੈਂ।
ਸਿਸਟਮ, ਪ੍ਰਸ਼ਾਸਨ ਇਹਦੇ ਲਈ ਜ਼ਿੰਮੇਵਾਰ ਆ ਆ ਕਿਉਂਕਿ ਢੁਕਵੀਂ ਕਾਰਵਾਈ ਨਹੀਂ ਕੀਤੀ ਜਾ ਰਹੀ। ਜਿਹੜੀਆਂ ਮਸ਼ੀਨਾਂ ਸਫਾਈ ਵਾਲੀਆਂ ਉਹ ਵੀ ਬਾਹਰ ਭੇਜੀਆਂ ਤੇ ਜਿਹੜਾ ਸੀਵਰੇਜ ਆ ਉਹ ਵੀ ਜਗ੍ਹਾ ਜਗ੍ਹਾ ਤੋਂ ਲੀਕ ਆ ਤੇ ਉਹ ਪੀਣ ਵਾਲੇ ਪਾਣੀ 'ਚ ਰਲਦਾ ਹੈ, ਜਿਸ ਨੂੰ ਲੈ ਕੇ ਲੋਕਾਂ ਦੀਆਂ ਵੱਡੀਆਂ ਦਿੱਕਤਾਂ, ਸਮੱਸਿਆਵਾਂ, ਅ, ਦੁੱਖੜੇ ਨੂੰ ਲੈ ਕੇ ਯੂਥ ਕਾਂਗਰਸ ਨੇ ਅੱਜ ਰੋਸ ਪ੍ਰਗਟਾਵਾ ਕੀਤਾ ਹੈ। ਅ, ਦੇਖਦੇ ਹਾਂ ਇਹ ਮਸਲਾ ਕਦੋਂ ਤੱਕ ਹੱਲ ਹੁੰਦਾ ਜਾਂ ਫਿਰ ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਹੀ ਰੋਸ ਧਰਨੇ ਲੱਗਦੇ ਰਹਿਣਗੇ। ਤੇ ਹੁਣ ਦਿਓ ਛੁੱਟੀਆਂ, ਸਤਿ ਸ੍ਰੀ ਅਕਾਲ।